Bhai Amritpal Singh ji Khalsa ਦੀ ਰਿਹਾਈ ਨੂੰ ਲੈ ਕੇ ਬੀਤੇ ਦਿਨਾਂ ਦੇ ਵਿੱਚ ਲਗਾਏ ਗਏ ਧਰਨੇ ਤੋਂ ਇੱਕ ਵੀਡੀਓ ਸਾਹਮਣੇ ਆਈ ਹੈ, ਜੋ ਕਿ ਸੋਸ਼ਲ ਮੀਡੀਆ ਤੇ ਕਾਫੀ ਤੇਜ਼ੀ ਨਾਲ ਵਾਇਰਲ ਕੀਤੀ ਜਾ ਰਹੀ ਹੈ, ਜਿਸ ਵਿੱਚ ਇੱਕ ਨੌਜਵਾਨ ਦੇ ਵੱਲੋਂ Bhai Amritpal Singh ji ਖਾਲਸਾ ਦੇ ਹੱਕ ਵਿੱਚ ਗਰਜਦੇ ਹੋਏ ਕਿਹਾ ਗਿਆ ਕਿ ਅੰਮ੍ਰਿਤਪਾਲ ਸਿੰਘ ਨੇ ਮਾੜਾ ਕੀ ਕੀਤਾ? ਮੈਂ ਆਪ ਖੁਦ ਇੱਕ ਚਿੱਟੇ ਦਾ ਵਪਾਰੀ ਸੀ ਅਤੇ ਇੰਨਾ ਚਿੱਟਾ ਪੀਂਦਾ ਸੀ ਹੱਦ ਤੋਂ ਵੱਧ, ਇੰਨਾ ਸੁਲਫਾ ਪੀਂਦਾ ਸੀ ਕਿ ਹੱਦ ਤੋਂ ਵੱਧ। ਅੰਮ੍ਰਿਤਪਾਲ ਸਿੰਘ ਨੇ ਮੈਨੂੰ ਅੰਮ੍ਰਿਤ ਛਕਾ ਦਿੱਤਾ, ਸ਼ਸਤਰਧਾਰੀ ਬਣਾ ਦਿੱਤਾ, ਇਸ ਵਿੱਚ ਕੀ ਮਾੜਾ ਕਰ ਦਿੱਤਾ? ਨਾਲ ਹੀ ਇਹ ਵੀ ਕਿਹਾ ਕਿ ਵੱਡੇ ਵੱਡੇ ਪੁਲਿਸ ਮੁਲਾਜ਼ਮਾਂ ਦੇ ਬੱਚੇ ਜਿਹੜੇ ਚਿੱਟਾ ਪੀਂਦੇ ਸੀ, ਉਹ ਵੀ ਅੰਮ੍ਰਿਤਪਾਲ ਸਿੰਘ ਦੇ ਕੋਲ ਆਉਂਦੇ ਸੀ ਤੇ ਉਹਨਾਂ ਵੀ ਚਿੱਟਾ ਛੱਡਿਆ, ਤੇ ਇਸ ਵਿੱਚ ਮਾੜਾ ਕੀ ਕੀਤਾ ਤੁਸੀਂ ਮੈਨੂੰ ਦੱਸੋ? ਮਾਹੌਲ ਅਸੀਂ ਨਹੀਂ ਖਰਾਬ ਕਰ ਰਹੇ। ਤਾਂ ਅੱਗੇ ਵੇਖੋ ਤੁਸੀਂ ਇਹ ਪੂਰੀ ਵੀਡੀਓ, ਤੇ ਵੀਡੀਓ ਪ੍ਰਤੀ ਤੁਹਾਡੇ ਕੀ ਵਿਚਾਰ ਨੇ ਕਮੈਂਟ ਸੈਕਸ਼ਨ ਵਿੱਚ ਕਮੈਂਟ ਕਰਕੇ ਜਰੂਰ ਦੱਸਿਓ, ਤੇ Bhai Amritpal Singh ji ਖਾਲਸਾ ਨੂੰ ਪਿਆਰ ਕਰਨ ਵਾਲੇ ਇਸ ਵੀਡੀਓ ਨੂੰ ਵੱਧ ਤੋਂ ਵੱਧ ਲਾਈਕ ਤੇ ਸ਼ੇਅਰ ਜਰੂਰ ਕਰ ਦਿਓ।
ਅੰਮ੍ਰਿਤਪਾਲ ਨੇ ਮਾੜਾ ਕੀ ਕੀਤਾ, ਪਹਿਲਾਂ ਇਹ ਦੱਸੋ ਯਾਰ ਸਾਨੂੰ, ਕੀ ਮਾੜਾ ਕਰਤਾ ਅੰਮ੍ਰਿਤਪਾਲ ਨੇ? ਮੈਂ ਆਪ ਖੁਦ ਚਿੱਟੇ ਦਾ ਵਪਾਰੀ ਸੀ, ਇੰਨਾ ਚਿੱਟਾ ਕਰਦਾ ਸੀ ਹੱਦ ਤੋਂ ਵੱਧ, ਇੰਨਾ ਸੁਲਫਾ ਪੀਂਦਾ ਸੀ ਹੱਦ ਤੋਂ ਵੱਧ। ਅੰਮ੍ਰਿਤਪਾਲ ਨੇ ਮੈਨੂੰ ਬਾਣਾ ਪਵਾਤਾ, ਸ਼ਸਤਰਧਾਰੀ ਬਣਾਤਾ, ਕੀ ਮਾੜਾ ਕਰਤਾ ਯਾਰ? ਪੰਜਾਬ ਪੁਲਿਸ ਦੇ ਬੜੇ ਬੜੇ ਸੀਨੀਅਰ ਅਫਸਰਾਂ ਦੇ ਨੌਜਵਾਨ ਜਿਹੜੇ ਅੰਮ੍ਰਿਤਪਾਲ ਕੋਲੇ ਆਉਂਦੇ ਆ, ਚਿੱਟਾ ਛੱਡਿਆ, ਉਹਨਾਂ ਨੇ ਕੀ ਮਾੜਾ ਕਰਤਾ ਬਈ? ਅਸੀਂ ਪੰਜਾਬ ਦਾ ਮਾਹੌਲ ਅਸੀਂ ਨਹੀਂ ਖਰਾਬ ਕਰਦੇ।